ਸੇਵਾਨ ਨੂੰ ਬਣਾਉਣ ਵਾਸਤੇ ਸੀਸ ਦਿੱਤਾ ਟਕਸਾਲ ਨੇ ਬਿਨ ਗੁਰਮ ਪ੍ਰੇਮ ਨਾ ਪਾਈਐ ਭਾਏ ਗੁਰੂ ਧਾਰਨ ਕੀਤੇ ਤਬਿਨਾ ਪ੍ਰੇਮ ਨਹੀਂ ਪ੍ਰਾਪਤ ਹੁੰਦਾਗਾ ਪ੍ਰੇਮ ਵੀ ਤਾਂ ਹੀ ਪ੍ਰਾਪਤ ਹੁੰਦਾ ਜੇ ਗੁਰੂ ਦੀ ਕਿਰਪਾ ਹੋਵੇ ਤੇ ਗੁਰੂ ਦੀ ਕਿਰਪਾ ਤਾਂ ਹੀ ਹੋਵੇ ਜੇ ਗੁਰੂ ਧਾਰਨ ਕਰਾਂਗੇ ਬਾਬਾ ਦੀਪ ਸਿੰਘ ਜੀ ਨੇ ਗੁਰੂ ਧਾਰਨ ਕੀਤਾ ਸੀ ਤਾਂ ਹੀ ਪ੍ਰੇਮ ਪ੍ਰਾਪਤ ਹੋਇਆ ਸੀ ਪੰਜ ਸੂਰ ਸਿੰਘਾਂ ਨੂੰ ਨਾਲ ਲੈ ਕੇ ਤੁਰੇ ਸਨ ਬਾਬਾ ਜੀ ਜਿਸ ਵੇਲੇ ਬੰਗਵਾ ਸਾਹਿਬ ਤੋਂ ਤੁਰੇ ਐ ਹਰੀਕੇ ਪਤਨ ਤੇ ਆਉਂਦਿਆਂ 5000 ਸਿੰਘਾਂ ਦੀ ਗਿਣਤੀ ਹੋ ਗਈ ਸੀ ਇੱਥੇ ਅੰਮ੍ਰਿਤਸਰ ਤੱਕ ਪਹੁੰਚਦਾ ਕੇਵਲ ਠਾਥੀ ਸਿੰਘ ਸ਼ਹੀਦ ਹੋਇਆ ਸੀ ਬਾਕੀ ਸਾਰੇ ਬਚ ਗਏ ਸਨ ਇੰਨੀ ਭਾੜੜ ਪਾਈ ਸੀ ਅਫਗਾਨੀ ਦੀ ਫੌਜ ਨੂੰ ਸੋ ਜਿਹੜਾ ਮਨਜੀਤ ਸਾਹਿਬ ਦੇ ਨਾਲ ਬਾਹਰਲੇ ਪਾਸੇ ਛੋਟਾ ਜਿਹਾ ਸੰਮਰਮਰ ਦਾ ਥੜਾ ਬਣਿਆ ਹੋਇਆ ਉਹ ਉਸ ਵੇਲੇ ਜਿਹੜਾ ਠਾਥੀ ਸਿੰਘ ਬਾਬਾ ਜੀ ਦੇ ਨਾਲ ਸ਼ਹੀਦ ਹੋਏ ਸੀ ਸੋ ਉਹਨਾਂ ਦੀ ਯਾਦਗਾਰ ਵਿੱਚ ਥੜਾ ਬਣਿਆ ਹੋਇਆ ਹੈ ਬਾਬਾ ਜੀ ਦਾ ਸੀਸ ਜਦੋਂ ਪ੍ਰਕਰਮਿਆਂ ਵਾਲੇ ਸਾਹ ਤੇ ਪਹੁੰਚੇ ਐ ਪਹਿਲੇ ਜਿਸ ਵੇਲੇ ਸੀਸ ਕਟਿਆ ਗਿਆ ਸੀ ਮੀਤ ਜਥੇਦਾਰ ਸੀ ਪਾਈ ਨੱਥਾ ਸਿੰਘ ਜੀ ਉਹਨਾਂ ਨੇ ਬੇਨਤੀ ਕੀਤੀ ਕਿ ਬਾਬਾ ਜੀ ਆਪ ਜੀ ਦਾ ਪਰਮੁਖੀ ਕਾਹੇ ਦਰਬਾਰ ਸੌ ਜਾਵਾਂਗੇ ਤਾਂ ਉਸ ਵੇਲੇ ਬਾਬਾ ਨੱਥਾ ਸਿੰਘ ਜੀ ਦੇ ਇਹ ਬਚਨ ਸੁਣ ਕੇ ਸੋ ਬਾਬਾ ਦੀਪ ਸਿੰਘ ਜੀ ਨੇ ਆਪਣਾ ਸੀਸ ਕੜੀ ਤੇ ਰੱਖ ਕੇ ਅੱਗੇ ਜੰਗ ਸ਼ੁਰੂ ਕੀਤਾ ਸੀ ਤੇ ਜਿਸ ਵੇਲੇ ਇੱਥੇ ਪਹੁੰਚੇ ਬਾਬਾ ਨੱਥਾ ਸਿੰਘ ਜੀ ਨਾਲ ਸਨ ਉਸ ਵੇਲੇ ਉਹਨਾਂ ਨੇ ਕਿਹਾ ਕਿ ਬਾਬਾ ਜੀ ਤੁਹਾਡਾ ਬਚਨ ਪੂਰਾ ਹੋ ਗਿਆ ਆਪਾਂ ਸਰੋਵਰ ਤੇ ਆ ਗਏ ਆ ਜਿਹੜਾ ਪ੍ਰਕਰਮਿਆਂ ਚ ਥਾਂ ਬਣਿਆ ਇਹ ਆਪਣੇ ਬਾਬਾ ਜੀ ਆਪਣਾ ਸੀਸ ਰੱਖ ਕੇ ਤੇ ਸਤਿਗੁਰੂ ਰਾਮਦਾਸ ਸਾਹਿਬ ਜੀ ਕਰਨ ਤੇ ਨਮਸਕਾਰ ਕਰਕੇ ਜਕਾਰਾ ਛੜ ਕੇ ਸਰੀਰ ਸ਼ਾਂਤ ਕੀਤਾ ਸੀ ਇਥੋਂ ਮੁੜ ਕੇ ਸਰੀਰ ਸਾਰਾ ਸਮੇਤ ਸੀਸ ਦੇ ਲਿਜਾ ਕੇ ਜਿਹੜਾ ਬਾਦ ਚਾਤੀਵੰਦ ਗੁਰਦੁਆਰਾ ਬਣਿਆ ਸੀਸਗੰਜ ਦੇ ਬਾਬਾ ਜੀ ਦਾ ਉਥੇ ਲਿਜਾ ਕੇ ਸੰਸਕਾਰ ਕੀਤਾ ਸੀ ਬਾਕੀ 88 ਸੰਗਤਿ ਇਥੇ ਚੱਬੇ ਤੋਂ ਆਣ ਕੇ ਸ਼ਹੀਦ ਹੋਏ ਸਨ ਉਹਨਾਂ ਦੀ ਪਰਤਾਲ ਕਰਕੇ ਉਹਨਾਂ ਦਾ ਜਿਹੜਾ ਸੋ ਸਨਸਕਾਰ ਕੀਤਾ ਗਿਆ ਕੋਈ ਜਿਹੜਾ ਮਨਜੀਤ ਸਾਹਿਬ ਦੇ ਨਾਲ ਬਾਹਰਲੇ ਪਾਸੇ ਛੋਟਾ ਜਿਹਾ ਥੋੜਾ ਬਣਾ ਜਿੱਥੇ ਨਿਰਸਿੰਘ ਰਗੜਾ ਲੁੰਦੇ ਰਹਿੰਦੇ ਸਾਰੀ ਦਿਹਾੜੀ ਉੱਥੇ ਸਨਸਕਾਰ ਕੀਤਾ ਸੀ ਉਹ 88 ਸਿੰਘਾਂ ਦੀ ਯਾਦਗਾਰ ਵਿੱਚ ਇਹ ਥੜਾ ਬਣਿਆ ਖਾਸ ਕਰਕੇ ਇਸ ਤਰ੍ਹਾਂ ਸਮਝ ਲੈਣਾ ਸਮਾਜ ਆ ਕਹਿੰਦੇ ਹਨ ਦਿਨ ਗੁਰੂ ਪ੍ਰੇਮ ਨਾ ਪਾਈਆ ਭਾਈ ਗੁਰੂ ਧਾਰਮ ਕੀਤਾ ਤੇ ਬਿਨਾ ਪ੍ਰੇਮ ਦੀ ਪ੍ਰਾਪਤੀ ਨਹੀਂ ਹੁੰਦੀ ਬਾਬਾ ਮਨੀ ਸਿੰਘ ਜੀ ਨੇ ਗੁਰੂ ਧਾਰਨ ਕੀਤਾ ਹੈ ਮੈਂ ਤਾਂ ਪਰੇ ਹੋ ਕਰਕੇ ਪ੍ਰੇਮ ਨਵਾਇਆ ਗੁਰੂ ਘਰ ਦੇ ਨਾਲ ਬੰਦ ਮਨ ਕਟਵਾ ਲਿਆ ਪ੍ਰੇਮ ਨਵਾਇਆ ਭਾਈ ਤਾਰੂ ਸਿੰਘ ਜੀ ਨੇ ਬਿਨਾਂ ਗੁਰੂ ਦੀ ਕਿਰਪਾ ਤੋਂ ਪ੍ਰੇਮ ਦੀ ਪ੍ਰਾਪਤੀ ਨਹੀਂ ਕੇਵਲ 88 ਸਿੰਘ ਹੀ ਛੇੜ ਹੋਏ ਸੀ ਸਾਰੇ 5000 ਚ ਹੁਣ ਕਹਿੰਦੇ ਆ ਕਿ ਗਵਰਨਮੈਂਟ ਬੜੀ ਬਲਵਾਨ ਹੈ ਸ਼ਬਦ ਮਿਲੇ ਰੰਗ ਹੋਏ ਜਿਹੜੇ ਸ਼ਬਦ ਬ੍ਰਹਮ ਵਿੱਚ ਮਿਲੇ ਗਏ ਰੰਗ ਹੋਏ ਉਹਨਾਂ ਨੂੰ ਆਨੰਦ ਪ੍ਰਾਪਤ ਹੋਏ ਹੁੰਦਾ ਹੁੰਦਾ ਸੀ ਹੋਵੇਗਾ ਕਿ ਆ ਨਹੀਂ ਆਪਰ ਤਾਂ ਡਾਵਾ ਡੋਲਾ ਨਾ ਮਾਨ ਨਿਹਚਾ ਅਗੱਤ ਤੇ ਫਿਰ ਕੋਈ ਗੱਲ ਨਹੀਂ ਗਈ ਰਹਾਉ ਗੁਰਸੇਵਾ ਸੁਖ ਪਾਈਐ ਉਹ ਸਾਰੇ 88 ਹੋਏ ਸੀਗੇ ਸ਼ਹੀਦ ਆਪਕ ਨੇ ਇੱਥੇ ਚਲੋ 88 ਰੱਖ ਦੋ ਮਰਦਾਂਗੇ ਬਾਕੀ ਤਾਂ ਬਚਣਗੇ ਨਾ ਗੁਰਸੇਵਾ ਸੁਖ ਪਾਈਐ ਗੁਰਾਂ ਦੀ ਸੇਵਾ ਕਰਕੇ ਸੁਖ ਪਾਈਦਾ ਸਾਰੇ ਕਹਿੰਦੇ ਸੁਖ ਪ੍ਰਾਪਤ ਹੈ ਮਹਾਰਾਜ ਨੇ ਦੱਸ ਵੀ ਦਿੱਤਾ ਹੈ ਏਦੂੰ ਵੱਡੀ ਸੇਵਾ ਕੀਤੀ ਜੀ ਹਰਮੰਦਰ ਸਾਹਿਬ ਦੀ ਪਵਿੱਤਰਤਾ ਕਾਇਮ ਰੱਖ ਲਈ ਗਏ ਆਹ ਵਾਰ ਇਸੇ ਸੇਵਾ ਨੂੰ ਨਿਭਾਉਣ ਵਾਸਤੇ ਸੀਸ ਦਾ ਟਕਸਾਲ ਨੇ